ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਆਪਾਂ ਜਿੱਦਾਂ ਕਿ ਤੁਹਾਨੂੰ ਪਤਾ ਅਸੀਂ ਗਏ ਸੀ ਹਰਿਦੁਆਰ, ਪਹੁੰਚ ਚੁੱਕੇ ਹਾਂ ਤੇ ਇੱਥੇ ਅਸੀਂ ਰੂਮ ਲੈ ਲਿਆ ਸੀ ਆ ਕੇ, ਠੀਕ ਹੈ। ਤੇ ਰੂਮ ਲੈ ਕੇ ਸਮਾਨ ਆਪਣਾ ਸਾਰਾ ਰੱਖ ਕੇ ਤਾਂ ਅਸੀਂ ਚੱਲੇ ਪਹਿਲਾਂ ਥੱਲੇ ਲੰਗਰ ਖਾਣ। ਉਸ ਤੋਂ ਬਾਅਦ ਆਪਾਂ ਜਾਵਾਂਗੇ ਮੰਦਰ ਮਨਸਾ ਦੇਵੀ, ਠੀਕ ਹੈ। ਤੇ ਇੱਥੇ ਆਪਾਂ ਆਟੋ ਕਰ ਲਿਆ ਸੀ। ਤੁਹਾਨੂੰ ਪਤਾ ਇੱਥੇ ਆਟੋ ਬਹੁਤ ਜ਼ਿਆਦਾ ਮਿਲ ਜਾਂਦੇ ਨੇ। ਤੇ ਆਟੋ ਆਪਾਂ ਸਿੱਧੇ ਪਹਿਲਾਂ ਮਨਸਾ ਦੇਵੀ ਜਾਵਾਂਗੇ, ਠੀਕ ਹੈ। ਜਿੱਥੇ ਰਹਿੰਦੇ ਹਾਂ ਉਹਦੇ ਲਾਗੇ ਲਾਗੇ ਕਾਫੀ ਮੰਦਰ ਹੈਗੇ ਨੇ। ਉਹ ਆਪਾਂ ਵੇਖਾਂਗੇ ਸ਼ਾਮ ਨੂੰ। ਪਹਿਲਾਂ ਆਪਾਂ ਸਿੱਧੇ ਮਨਸਾ ਦੇਵੀ ਜਾਵਾਂਗੇ, ਠੀਕ ਹੈ। ਮੰਦਰ ਇੱਥੇ ਬਹੁਤ ਸੋਹਣੇ ਬਣੇ ਨੇ ਤੇ ਗੁਰਦੁਆਰਾ ਤੁਹਾਨੂੰ ਪਤਾ ਹੀ ਹੈ, ਰਿਸ਼ੀਕੇਸ਼ ਗੁਰਦੁਆਰਾ ਬਹੁਤ ਸੋਹਣੇ ਬਣੇ ਨੇ। ਜਦੋਂ ਕਿ ਤੁਹਾਨੂੰ ਪਤਾ ਜਿਹੜੇ ਸੰਗਤ ਜਾਂਦੇ ਨੇ ਯਾਤਰਾ ਤੇ, ਉਹ ਜ਼ਿਆਦਾਤਰ ਲੋਕ ਉੱਥੇ ਹੀ ਰੁਕਦੇ ਨੇ, ਠੀਕ ਹੈ। ਤੇ ਉੱਥੇ ਯਾਤਰਾ ਵਾਸਤੇ ਜਦੋਂ ਆਉਣ ਲੱਗੇ ਉੱਥੇ ਰੁਕਦੇ ਨੇ ਤੇ ਜਾਣ ਲੱਗੇ ਵੀ ਉੱਥੇ ਰੁਕਦੇ ਸੰਗਤ। ਲਓ ਜੀ, ਇੱਥੇ ਆਪਾਂ ਮਨਸਾ ਦੇਵੀ ਮੰਦਰ ਪਹੁੰਚ ਚੁੱਕੇ ਹਾਂ। ਇਹ ਸਾਰਾ ਹੀ ਬਾਜ਼ਾਰ ਲੱਗਾ ਹੈ, ਠੀਕ ਹੈ। ਅਸੀਂ ਮਨਸਾ ਦੇਵੀ ਮਾਤਾ ਮੰਦਰ ਉੱਪਰ ਹੈਗਾ ਏ। ਇੱਥੇ ਹੁਣ ਆਪਾਂ ਇੱਥੋਂ ਬਾਜ਼ਾਰ ਦੇ ਵਿੱਚੋਂ ਲੰਘਾਂਗੇ ਤੇ ਇੱਥੇ ਨਾ ਟਰਾਲੀਆਂ ਲੱਗੀਆਂ ਨੇ ਉੱਪਰ ਜਾਣ ਵਾਸਤੇ, ਤੇ ਉਹ ਟਰਾਲੀ ਆਪਾਂ ਕਰਾਂਗੇ ਪਹਿਲਾਂ ਮੰਦਰ ਜਾਣ ਵਾਸਤੇ। ਤੇ ਫਿਰ ਮਤਲਬ ਕਾਫੀ ਉਚਾਈ 'ਤੇ ਮੰਦਰ ਹੈਗਾ, ਜਿਹਦੇ ਤੇ ਚਲੋ ਵੀਰ ਭੈਣ ਜਾਂਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਨਹੀਂ ਜਾਂਦੇ ਗਏ ਹੈਗੇ ਉਹਨਾਂ ਨੂੰ ਮੈਂ ਦੱਸਦੀ ਪਈ ਹਾਂ ਵੀ ਇਹ ਕਾਫੀ ਉਚਾਈ 'ਤੇ ਨੇ ਮਨਸਾ ਦੇਵੀ। ਲਓ ਜੀ, ਇਹ ਮਤਲਬ ਜਿੰਨੀ ਵੀ ਸੰਗਤ ਇੱਥੇ ਬੈਠੀ ਹੈ, ਸਭ ਮਤਲਬ ਟਰਾਲੀਆਂ ਉਡੀਕ ਕਰਦੇ ਪਏ ਨੇ। ਇਹਨਾਂ ਦਾ ਮਤਲਬ ਨੰਬਰ ਵਾਈਜ਼ ਨੰਬਰ ਆਏਗਾ, ਜਦੋਂ ਫਿਰ ਉਹ ਆਵਾਜ਼ ਦਿੰਦੇ ਨੇ ਤੇ ਫਿਰ ਉਹ ਉੱਠ ਕੇ ਜਾਂਦੇ ਨੇ, ਠੀਕ ਹੈ। ਕਿ ਸਭ ਨੂੰ ਟੋਕਨ ਮਿਲੇ ਨੇ ਤੇ ਬਹੁਤ ਜ਼ਿਆਦਾ ਸੰਗਤ ਜਾਣ ਵਾਲੀ ਆ। ਤੇ ਸਾਨੂੰ ਵੀ ਇੱਥੇ ਕਮ ਸੇ ਕਮ 2 ਘੰਟੇ ਅਸੀਂ ਬੈਠੇ ਹਾਂ ਇੱਥੇ, ਤੇ ਫਿਰ ਸਾਡੀ ਵਾਰੀ ਆਈ ਸੀ, ਕਿਉਂਕਿ ਬਹੁਤ ਜ਼ਿਆਦਾ ਰਸ਼ ਸੀ ਇੱਥੇ। ਤੇ ਲੋਕੀ ਮੱਥਾ ਟੇਕਣ ਤਾਂ ਬਹੁਤ ਜਾਂਦੇ ਨੇ, ਕੁਛ ਬੱਚਿਆਂ ਨੂੰ ਜਿੱਦਾਂ ਸ਼ੌਂਕ ਹੁੰਦਾ ਵੀ ਟਰਾਲੀ 'ਤੇ ਝੂਟਾ ਲਈਏ, ਤੇ ਇਸ ਵਾਸਤੇ ਵੀ ਕੁਛ ਬੱਚੇ ਜ਼ਿਆਦਾਤਰ ਜਿੱਦ ਕਰਦੇ ਨੇ। ਤੇ ਇੱਥੇ ਕਾਫੀ ਮਤਲਬ ਕੋਈ ਮੁਸ਼ਕਲ ਨਹੀਂ ਹੈਗੀ ਵੀ ਪਾਣੀ ਦੀ ਜਾਂ ਖਾਣ ਪੀਣ ਦੀ। ਕਾਫੀ ਇੱਥੇ ਬਾਜ਼ਾਰ ਲੱਗਾ ਏ, ਕਾਫੀ ਦੁਕਾਨਾਂ ਨੇ ਇੱਥੇ ਖਾਣ ਪੀਣ ਵਾਸਤੇ ਵੀ, ਬੱਚਿਆਂ ਦੇ ਟੋਏ ਵਾਸਤੇ ਬਹੁਤ ਸਮਾਨ ਲੱਗਾ ਇੱਥੇ। ਤੇ ਗਰਮੀ ਵੀ ਨਹੀਂ ਇੱਥੇ ਹੈਗੀ, ਮੌਸਮ ਵੀ ਠੀਕ ਸੀ, ਕਿਉਂਕਿ ਰਾਤੀ ਕਾਫੀ ਮੀਂਹ ਪਿਆ ਸੀ ਇੱਥੇ। ਤੇ ਬੱਚਿਆਂ ਦੇ ਖੇਡਣ ਵਾਸਤੇ ਇੱਥੇ ਗੇਮ ਲੱਗੀ ਸੀ, ਪਰ ਇਹ ਵੀ ਰੇਟ ਬਹੁਤ ਜ਼ਿਆਦਾ ਇੱਥੇ, ਮਹਿੰਗਾਈ ਉੱਪਰ। ਤੇ ਫਿਰ ਤੁਹਾਨੂੰ ਪਤਾ ਜਿਹੜੀ ਸੰਗਤ ਨੇ ਆ ਕੇ ਫਿਰ 2, 3-3 ਘੰਟੇ ਬੈਠੇ ਰਹਿਣਾ, ਉਹਨਾਂ ਨੂੰ ਫਿਰ ਖਾਣ ਪੀਣ ਨੂੰ ਚਾਹੀਦਾ ਹੀ ਆ, ਠੀਕ ਹੈ। ਤੇ ਇੱਥੇ ਆਹ ਗੇਮ ਸੀ, ਬੱਚੇ ਖੇਡਦੇ ਪਏ ਸੀ, ਤੇ ਇਹ ਵੀ ਬਹੁਤ ਮਹਿੰਗੀ ਸੀ, ਠੀਕ ਹੈ। ਤੇ ਇੱਥੇ ਆਪਾਂ ਹੁਣ ਚੱਲੇ ਹਾਂ ਉੱਪਰ, ਕਿ ਸਾਡਾ ਨੰਬਰ ਆ ਗਿਆ ਸੀ।
ਤੇ ਹੁਣ ਅਸੀਂ ਵੀ ਟਰਾਲੀ ਵਿੱਚ ਜਾਵਾਂਗੇ, ਬਵਾਂਗੇ ਤੇ ਉੱਪਰ ਮਨਸਾ ਦੇਵੀ ਮੱਥਾ ਟੇਕਾਂਗੇ ਜਾ ਕੇ, ਠੀਕ ਐ। ਕਿਉਂਕਿ ਲਾਈਨ ਕਾਫੀ ਲੱਗੀ ਸੀ। ਇਹ ਟਰਾਲੀਆਂ ਨੇ ਜਿਹੜੀਆਂ ਉੱਪਰ ਜਾਂਦੀਆਂ ਨੇ ਆਉਣ, ਉਹਨਾਂ ਟਿਕਟ ਮਤਲਬ ਇਕੱਠੀ ਲੈ ਲੈਂਦੇ ਨੇ, ਆਉਣ ਜਾਣ ਦੀ ਕੱਟ ਲੈਂਦੇ ਨੇ ਤੇ ਫਿਰ ਉਹ ਲੈ ਕੇ ਵੀ ਜਾਂਦੇ ਨੇ, ਛੱਡ ਕੇ ਵੀ ਜਾਂਦੇ ਨੇ, ਠੀਕ ਐ। ਤੇ ਇਹ ਟਰਾਲੀਆਂ ਉੱਪਰ ਜਾ ਰਹੀਆਂ ਏ ਤੇ ਉਹ ਇਸੇ ਰਾਹ ਮਤਲਬ ਸਾਈਡ ਤੋਂ ਨੀਚੇ ਵੀ ਆ, ਇਹ ਨੀਚੇ ਆ ਰਹੀਆਂ ਨੇ ਤੇ ਇੱਦਾਂ ਹੀ ਅੱਗੋਂ ਦੀ ਮਤਲਬ ਉੱਪਰ ਚੱਲ ਜਾਂਦੀਆਂ ਨੇ। ਬਹੁਤ ਸੋਹਣਾ ਮਤਲਬ ਇਹਨਾਂ ਨੇ ਬਣਾਇਆ ਇੱਥੇ, ਕਿਉਂਕਿ ਵੈਸੇ ਤਾਂ ਬਹੁਤ ਉਚਾਈ ਐ, ਬਹੁਤ ਮੁਸ਼ਕਲ ਉੱਪਰ ਜਾਣਾ। ਤੇ ਇਸ ਤਰ੍ਹਾਂ ਇਹ ਟਰਾਲੀਆਂ ਦੇ ਕਰਕੇ ਲੋਕੀ ਸਾਰੇ ਮੱਥਾ ਟੇਕ ਆਉਂਦੇ ਨੇ ਉੱਪਰ ਜਾ ਕੇ। ਲਓ ਜੀ, ਇੱਥੇ ਆਪਾਂ ਵੀ ਟਰਾਲੀ 'ਚ ਬਹਿ ਗਏ ਹਾਂ। ਤੁਸੀਂ ਦੇਖ ਸਕਦੇ ਹੋ ਉੱਪਰੋਂ ਸਾਰੀ ਗੰਗਾ ਬਹੁਤ ਨਜ਼ਰ ਆਉਂਦਾ, ਇੱਕ ਹਿਸਾਬ ਨਾਲ ਪੂਰਾ ਹਰਿਦੁਆਰ ਨਜ਼ਰ ਆਉਂਦਾ ਉੱਪਰੋਂ। ਤੇ ਹੈ ਵੀ ਚਾਰ ਚੁਫੇਰੇ ਪਹਾੜ ਬਣੇ ਨੇ ਤੇ ਬਹੁਤ ਉਚਾਈ ਤੇ ਉੱਪਰ ਹੈਗਾ ਮੰਦਰ। ਲਓ ਜੀ, ਇੱਥੇ ਟਰਾਲੀ 'ਚ ਆਪਾਂ ਬੈਠ ਗਏ ਹਾਂ। ਖੁਸ਼ੀ ਬਹੁਤ ਖੁਸ਼ ਹੋਣ ਡਈ। ਤੁਸੀਂ ਦੇਖ ਸਕਦੇ ਕਿੰਨੀ ਉਚਾਈ ਤੇ ਉੱਪਰ ਹੈਗਾ ਏ। ਤੇ ਨੀਚੇ ਵੇਖੋ, ਵੈਸੇ ਬਹੁਤ ਡਰ ਲੱਗਦਾ, ਕਈ ਚਲੋ ਨਹੀਂ ਵੀ ਸਹਾਰ ਸਕਦੇ ਹੈਗੇ। ਤੇ ਮੰਦਰ ਸਾਹਮਣੇ ਦੇਖੋ, ਸਾਹਮਣੇ ਦਰਸ਼ਨ ਹੋ ਰਹੇ ਨੇ ਮੰਦਰ ਦੇ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਹੁਣ ਬਸ ਇਹ ਸਿਰਫ 5 ਮਿੰਟ ਵਿੱਚ ਹੀ ਟਰਾਲੀ ਉੱਪਰ ਚਲ ਜਾਂਦੀ ਹੈ ਤੇ 5 ਮਿੰਟਾਂ 'ਚ ਨੀਚੇ ਆ ਜਾਂਦੀ ਹੈ, ਠੀਕ ਹੈ। ਲਓ ਜੀ, ਇੱਥੇ ਮੱਥਾ ਟੇਕ ਕੇ ਤੇ ਅਸੀਂ ਆ ਗਏ ਹਾਂ। ਤੇ ਇੱਕ ਟਰਾਲੀ 'ਚ ਖੁਸ਼ੀ ਦੇ ਪਾਪਾ ਹੋਣੀ ਬੈਠੇ ਨੇ। ਇਹ ਸਾਹਮਣੇ ਸਾਰੀ ਗੰਗਾ ਨਜ਼ਰ ਆਉਂਦੀ ਹੈ, ਠੀਕ ਹੈ। ਤੇ ਹੁਣ ਤੇ ਚਲੋ ਕਾਫੀ ਪਾਣੀ ਸੁੱਕਾ ਏ, ਨਹੀਂ ਤੇ ਤੁਹਾਨੂੰ ਪਤਾ ਅੱਗੋਂ ਜਦੋਂ ਬਾਰਿਸ਼ਾਂ ਹੋਣੀਆਂ ਨੇ ਸਾਉਣ ਭਾਦੋ 'ਚ, ਤੇ ਉਦੋਂ ਤਾਂ ਬਹੁਤ ਜ਼ਿਆਦਾ ਫਿਰ ਪਾਣੀ ਹੋ ਜਾਂਦਾ ਏ। ਲਓ ਜੀ, ਮੱਥਾ ਟੇਕ ਕੇ ਤੇ ਅਸੀਂ ਆ ਗਏ ਹਾਂ ਰੂਮ ਵਿੱਚ। ਤੇ ਇੰਨੀ
ਡੱਬਾ ਰਹਿ ਗਿਆ ਇੱਕ ਮਾਂਜਣ ਵਾਲਾ।
ਤੇ ਬਾਹਰ ਬਹੁਤ ਜ਼ਿਆਦਾ ਧੁੱਪ ਸੀ ਰਾਤੀ, ਜਿੰਨਾ ਮਤਲਬ ਮੀਂਹ ਪਿਆ ਉਨਾ ਹੀ ਮਤਲਬ ਗਰਮੀ ਹੋਈ ਸੀ ਤੇ ਮੀਂਹ ਵੀ ਕਾਫੀ ਪਿਆ ਸੀ ਰਾਤੀ।
ਜਾਣਾ ਸੀ ਵੀ ਬਾਹਰ ਹੁਣ ਮੰਦਰ ਵੇਖਣ।
ਤੇ ਇੱਥੇ ਆ ਕੇ ਤੇ ਅਸੀਂ ਸੌਂ ਗਏ ਹਾਂ ਘੜੀ ਕੁ, ਕਿਉਂਕਿ ਇੰਨੀ ਕੁ ਜ਼ਿਆਦਾ ਥਕਾਵਟ ਹੋ ਗਈ ਸੀ ਬਾਹਰ। ਤੇ ਇੱਥੇ ਸ਼ਾਮ ਹੋ ਗਈ ਸੀ। ਤੁਸੀਂ ਦੇਖ ਸਕਦੇ ਹੋ ਮੰਦਰ ਬਹੁਤ ਸੋਹਣਾ ਬਣਿਆ ਏ ਤੇ ਬਹੁਤ ਜ਼ਿਆਦਾ ਸਫਾਈ ਹੈ। ਤੇ ਇਹ ਮੰਦਰ ਹੈਗਾ ਏ ਸ਼੍ਰੀ ਅੰਮ੍ਰਿਤਸਰ ਵਾਲੇ ਮਾਤਾ ਜੀ, ਮਾਡਲ ਟਾਊਨ ਵਾਲੇ, ਜਿਨ੍ਹਾਂ ਨੂੰ ਪਤਾ ਏ ਅੰਮ੍ਰਿਤਸਰ ਮਾਡਲ ਟਾਊਨ ਜਾਂਦੇ ਨੇ, ਉਹ ਮੰਦਰ ਬਿਲਕੁਲ ਮਤਲਬ ਬਣਿਆ ਨੇ ਜਿੱਦਾਂ ਵੈਸ਼ਨੋ ਮਾਤਾ ਦੇ ਮਾਤਾ ਚੜ੍ਹਾਈ ਬਣਿਆ, ਗੁਫਾ ਬਣੀ ਆ। ਇਹ ਮਾਤਾ ਜੀ ਨੇ ਜਿਨ੍ਹਾਂ ਦਾ ਮਤਲਬ ਇਹ ਮੰਦਰ ਬਣਿਆ ਨੇ। ਤੇ ਉੱਥੇ ਅੰਮ੍ਰਿਤਸਰ ਵੀ ਇਹਨਾਂ ਦਾ ਮਾਡਲ ਟਾਊਨ ਮੰਦਰ ਬਣਿਆ ਨੇ, ਠੀਕ ਹੈ। ਇਹ ਵੀ ਮੇਨ ਮੰਦਰ ਇਹਨਾਂ ਦਾ ਹੀ ਆ। ਤੇ ਇੱਥੇ ਵੀ ਮਤਲਬ ਗੁਫਾ ਉਸੇ ਤਰ੍ਹਾਂ ਜਿੱਦਾਂ ਮਾਤਾ ਵੈਸ਼ਨੋ ਜੀ ਦੇ ਬਣੀ ਆ, ਇੱਥੇ ਵੀ ਇਸੇ ਤਰ੍ਹਾਂ ਅੰਦਰੋਂ ਮੰਦਰ ਬਣਿਆ ਹੈ, ਠੀਕ ਹੈ। ਤੇ ਉਹ ਅਸੀਂ ਕੱਲ੍ਹ ਜਾਵਾਂਗੇ, ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ।
ਤੁਸੀਂ ਦੇਖ ਸਕਦੇ ਇੱਥੇ ਬਹੁਤ ਸਫਾਈ ਹੈ ਤੇ ਰੂਮ ਵੀ ਬਹੁਤ ਸਾਫ਼ ਨੇ। ਉਹ ਚਾਹੇ ਤੁਸੀਂ ਏਸੀ ਰੂਮ ਲੈ ਸਕਦੇ ਹੋ, ਚਾਹੇ ਤੁਸੀਂ ਬਿਨਾਂ ਏਸੀ ਤੋਂ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਮੰਮੀ ਹੁਣ ਥੱਲੇ ਗਏ ਨੇ ਲੰਗਰ ਖਾਣ ਵਾਸਤੇ ਤੇ ਨਾਲੇ ਅਸੀਂ ਬਾਹਰ ਜਿਹੜਾ ਲੰਗਰ ਖਾ ਕੇ ਤੇ ਬਾਹਰ ਵੀ ਚੱਕਰ ਲਾ ਕੇ ਆਵਾਂਗੇ, ਠੀਕ ਹੈ। ਤੇ ਲੰਗਰ ਇੱਥੇ ਤਿੰਨ ਟਾਈਮ ਮਤਲਬ ਲੱਗਦਾ ਹੀ ਆ, ਚਾਹ ਵੀ ਤਿੰਨ ਟਾਈਮ ਮਿਲਦੀ ਆ। ਤੇ ਉੱਪਰੋਂ ਦੇਖ ਸਕਦੇ ਹੋ ਮੰਦਿਰ ਬਹੁਤ ਸੋਹਣਾ ਬਣਿਆ ਏ ਤੇ ਬਹੁਤ ਸਫਾਈ ਆ।
ਅਸੀਂ ਸਵੇਰੇ ਪਹੁੰਚ ਗਏ ਸੀ 8:30।
ਤੇ ਕਿਸੇ ਟਾਈਮ ਤੁਸੀਂ ਜਦੋਂ ਵੀ ਆ ਸਕਦੇ, ਇੱਥੇ ਤੁਹਾਨੂੰ ਰੂਮ ਜ਼ਰੂਰ ਮਿਲੇਗਾ, ਠੀਕ ਹੈ। ਤੇ ਮੰਦਿਰ ਤੁਸੀਂ ਦੇਖ ਸਕਦੇ ਬਹੁਤ ਵੱਡਾ ਬਣਿਆ ਏ।
ਉੱਥੋਂ ਤਾਂ ਨੀ ਵਿੱਚ ਸਾਂ ਤੇ ਆ ਕੇ ਫਿਰ ਥੋੜੀ ਜਿਹੀ ਰੈਸਟ ਕੀਤੀ।